ਪਾਣੀਆਂ ਨੂੰ ਲੈ ਕੇ ਅੱਜ ਕੇਂਦਰ ਨੇ ਫੇਰ ਇੱਕ ਬਹੁਤ ਵੱਡਾ ਧੋਖਾ ਤੇ ਵਿਧਕਰ ਜਿਹੜਾ ਪੰਜਾਬ ਦੇ ਨਾਲ ਕੀਤਾ ਕਿਉਂਕਿ ਪੰਜਾਬ ਉਹ ਸੂਬਾ ਜਿਹੜਾ ਪਾਣੀਆਂ ਦੇ ਨਾਮ ਤੇ ਵਸਿਆ ਹੋਇਆ ਜਦੋਂ ਪੰਜਾਬ ਤੇ ਹਰਿਆਣਾ ਵੰਡਿਆ ਗਿਆ ਤਾਂ ਤੁਸੀਂ ਦੇਖੋ ਵੀ 31 ਐਮਐਫ ਜਿਹੜਾ ਪਾਣੀ ਸੀ ਇਹਦਾ ਵੰਡ ਕੇ ਹਰਿਆਣਾ ਨੂੰ ਵੀ ਦਿੱਤਾ ਗਿਆ ਤੇ ਉਸ ਤੋਂ ਪਹਿਲਾਂ ਰਾਜਸਥਾਨ ਨੂੰ ਦਿੱਤਾ ਗਿਆ ਜਿਹੜੇ ਰਿਪੀਰੀਅਨ ਸਟੇਟ ਹੀ ਨਹੀਂ ਸੀ ਤੇ ਤੁਸੀਂ ਦੇਖੋ ਵੀ ਇਹ ਕਿੱਦਾਂ ਦੀ ਉਦੋਂ ਵੀ ਵੰਡ ਸੀ ਕਿ ਪੰਜਾਬ ਦਾ ਪਾਣੀ ਤਾਂ ਜਿਹੜਾ ਰੂਪਰੀਆ ਸਟੇਟ ਵੀ ਨਹੀਂ ਸੀ ਉਹਨਾਂ ਨੂੰ ਵੰਡ ਕੇ ਦੇ ਦਿੱਤਾ ਕਿ ਪੰਜਾਬ ਤੇ ਰਹਿਣ ਦੀ ਵੰਡ ਤੋਂ ਬਾਅਦ ਤੇ ਜਿਹੜਾ ਸਾਂਝੇ ਪੰਜਾਬ ਦਾ ਪਾਣੀ ਜਿਹੜਾ ਯਮੁਨਾ ਦਾ ਮਿਲਦਾ ਸੀ ਕਿਉਂਕਿ ਉਹ ਤਾਂ ਹਰਿਆਣਾ ਵੀ ਪੰਜਾਬ ਦਾ ਹਿੱਸਾ ਸੀ 4.5 ਐਮਐਫ ਤੇ ਉਹਨੂੰ ਵੰਡਣ ਦਾ ਕੋਈ ਜ਼ਿਕਰ ਹੀ ਨਹੀਂ ਹੋਇਆ ਤੁਸੀਂ ਸਤਲੁਜ ਬਿਆਸ ਦਾ ਤਾਂ ਵੰਡ ਲਿਆ ਤੇ ਉਹਦਾ ਵੰਡਿਆ ਹੀ ਨਹੀਂ ਗਿਆ ਮੈਂ ਇਹ ਇਸ਼ੂ ਵੀ ਅੱਜ ਦੀ ਪਾਰਲੀਮੈਂਟ ਤੇ ਰੇਜ਼ ਕੀਤਾ ਕਿਉਂ ਜਿਹੜਾ ਪਾਣੀ ਹੈ ਜਮੁਨਾ ਵਾਲਾ ਉਹਦੀ ਵੰਡ ਕੀਤੀ ਜਾਵੇ ਪਰ ਉਹਦੀ ਵੰਡ ਤਾਂ ਕੀ ਕਰਨੀ ਸੀ ਉਸੇ ਤਰ੍ਹਾਂ ਦਾ ਵਿਤਕਰਾ ਅੱਜ ਫੇਰ ਪੰਜਾਬ ਦੇ ਨਾਲ ਜਿਹੜਾ ਕੇਂਦਰ ਸਰਕਾਰ ਤੇ ਜਿਹੜੇ ਸਟੇਟ ਚ ਬੀਜੇਪੀ ਦੀ ਸਰਕਾਰ ਹੈ ਉਹਨਾਂ ਨੇ ਕੀਤਾ ਕਿ ਜੇ ਬੀਬੀਐਮਪੀ ਚੋਂ ਜਿਹੜਾ ਪਾਣੀ ਹੈ ਹਰਿਆਣੇ ਨੇ ਜਦੋਂ ਆਪਣਾ ਹਿੱਸਾ ਇਸ ਸਾਲ ਦਾ ਪਾਣੀ ਵਰਤ ਲਿਆ ਕਿ ਤੁਸੀਂ ਜੀ ਫੇਰ ਵੀ ਹਰਿਆਣ ਨੂੰ ਪਾਣੀ ਦਿਓ ਇਹ ਕਿੱਦਾਂ ਦਾ ਇਨਸਾਫ ਹੈ ਤੁਸੀਂ ਦੇਖੋ ਵੀ ਉਹ ਸੂਬਾ ਜਿਹੜਾ ਸਾਰੇ ਪਾਣੀ ਦੇ ਹੱਕ ਸੀ ਪਹਿਲਾਂ ਤੁਸੀਂ ਉਹਦਾ ਪਾਣੀ ਧੱਕੇ ਨਾਲ ਖੋ ਕੇ ਦੂਜੇ ਸੂਬਿਆਂ ਨੂੰ ਦਿੱਤਾ ਤੇ ਹੁਣ ਜੇ ਦੂਜੇ ਸੂਬੇ ਨੇ ਕਿਸੇ ਨੇ ਆਪ ਦੇ ਸਮੇਂ ਤੋਂ ਪਹਿਲਾਂ ਆਪਦਾ ਪਾਣੀ ਵਰਤ ਲਿਆ ਤੁਸੀਂ ਕਹਿੰਦੇ ਹੋ ਜੀ ਹਿੱਸੇ ਤੋਂ ਵੀ ਵੱਧ ਪਾਣੀ ਦਿਓ ਇਹ ਕਿਸ ਤਰ੍ਹਾਂ ਦਾ ਜਿਹੜਾ ਇਨਸਾਫਾ ਹੋਇਆ ਕਿਉਂਕਿ ਪੰਜਾਬ ਦੇ ਅੱਜ ਤੱਕ तकरीबन 75 ਤੋਂ ਜ਼ਿਆਦਾ ਪਰਸੈਂਟ ਜਿਹੜੇ ਜ਼ੋਨ ਹੈ ਜਿਹੜੇ ਡਰਕ ਜ਼ੋਨ ਤੇ ਜਾ ਚੁੱਕੇ ਆ ਪੰਜਾਬ ਮਾਰੁੱਥਲ ਬਣ ਰਿਹਾ ਤੇ ਜਿਹੜੇ ਸੂਬੇ ਨੂੰ ਤੁਸੀਂ ਦੇ ਰਹੇ ਉਹਦੇ ਚੋਂ 60% ਸੋ ਬਹੁਤ ਵੱਡਾ ਵਿਤਕਰਾ ਕੇਂਦਰ ਸਰਕਾਰ ਨੇ ਕੀਤਾ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ ਬਹੁਤ ਸੰਤਾਪ ਪਹਿਲਾਂ ਵੀ ਇਹਨਾਂ ਮੁੱਦਿਆਂ ਕਰਕੇ ਪੰਜਾਬ ਨੇ ਭੋਗਿਆ ਸੋ ਪੰਜਾਬ ਇਹਨੂੰ ਕਦੇ ਬਰਦਾਸ਼ਤ ਨਹੀਂ ਕਰੂਗਾ ਆਮ ਆਦਮੀ ਪਾਰਟੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਇਰਲੀ ਸੰਘਰਸ਼ ਕਰਾਂਗੇ ਤੇ ਮੇਰੀ ਦੁਆਰਾ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਇਹਦੇ ਤੇ ਵਿਚਾਰ ਹੈ ਜਿਹੜਾ ਕਰਨਾ ਚਾਹੀਦਾ ਹੈ ਇਹ ਫੈਸਲੇ ਨੂੰ ਵਾਪਸ ਲੈਣਾ ਚਾਹੀਦਾ ਕਿਉਂਕਿ ਕਿਸੇ ਵੀ ਹਾਲਾਤ ਚ ਅਸੀਂ ਇਸ ਫੈਸਲੇ ਨੂੰ ਨਹੀਂ ਜਿਹੜਾ ਉਹ ਬਰਦਾਸ਼ਤ ਕਰਾਂਗੇ